ਦੇਖੋ ਜੀ, ਇਹ ਸਾਰੇ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਔਰ ਸਾਰੇ ਆਸ਼ੀਰਵਾਦ ਦੇਣ ਆ ਰਹੇ ਨੇ। ਬੜਾ ਖੁਸ਼ੀ ਦਾ ਦਿਨ ਆ ਤੇ ਤੁਸੀਂ ਵੀ ਸਾਰੇ ਰਲ ਕੇ ਆਸ਼ੀਰਵਾਦ ਦੇਵੋ।
ਮਾਨ ਸਾਹਿਬ ਵੀ ਆ ਰਹੇ ਨੇ।
ਹਾਂਜੀ, ਮਾਨ ਸਾਹਿਬ ਆ ਰਹੇ ਨੇ।
ਰਾਜਾ ਭਾਜੀ, ਅੱਜ ਅਭਿਸ਼ੇਕ ਦੀ ਕਮੀ ਮਹਿਸੂਸ ਹੋਏਗੀ?
ਸਰ, ਉਹ ਦੇਖੋ, ਕੋਈ ਪਤਾ ਨਹੀਂ, ਹੁਣੇ ਆ ਜਾਵੇ।
ਨਹੀਂ ਆ ਸਕਦਾ?
ਹਾਂ।
ਸਰਪ੍ਰਾਈਜ਼ ਮਿਲ ਸਕਦਾ?
ਸਰਪ੍ਰਾਈਜ਼, ਸਰਪ੍ਰਾਈਜ਼ ਹੈ ਜੀ, ਸਰਪ੍ਰਾਈਜ਼ ਰਹਿਣ ਦਿਓ।
ਹੋਏਗਾ, ਕੁਝ ਨਾ ਕੁਝ ਤੇ ਹੋਏਗਾ। ਔਰ ਉੱਥੇ ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ, ਤੁਹਾਨੂੰ ਸਭ ਪਤਾ ਲੱਗ ਜਾਏਗਾ।
ਔਰ ਕਿਸ ਤਰ੍ਹਾਂ ਲੱਗ ਰਿਹਾ ਅੱਜ?
ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਰਾਜਾ ਭਾਜੀ,
ਇਹ ਖੁੱਲਾ ਸੱਦਾ ਦਿੱਤਾ ਗਿਆ ਹੈ।
ਰਾਜਾ ਭਾਜੀ, ਪਹਿਲੀ ਖੁਸ਼ੀ ਘਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਵਿਆਹ ਦਾ ਕਾਰਜ ਹੈ?
ਖੁੱਲਾ ਸੱਦਾ। ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ। ਬਾਕੀ ਤੁਹਾਡੇ ਸਾਰੇ ਆਸ਼ੀਰਵਾਦ ਹੈ।
ਔਰ ਵਿਆਹ ਤੋਂ ਪਹਿਲਾਂ ਜਿਹੜਾ ਟਰੋਫੀ ਵਾਲਾ ਇੱਕ ਤੋਹਫਾ ਵੀ ਦਿੱਤਾ, ਉਹਨੂੰ ਲੈ ਕੇ ਵੀ ਬੜੀ।
ਤੋਹਫਾ ਦਿੱਤਾ ਗਿਆ ਸੀ ਇਸ।
ਹਾਂਜੀ, ਉਹ ਆਨੇ ਆਪਣੀ ਭੈਣ ਨੂੰ ਦਿੱਤਾ ਤੋਹਫਾ, ਦਿੱਤਾ ਅਭਿਸ਼ੇਕ।
ਹਾਂ।
ਤਾਂ ਬਿਲਕੁਲ ਅਭਿਸ਼ੇਕ।
ਅੱਛਾ ਰਾਜਕੁਮਾਰ ਜੀ, ਇੱਕ ਸਵਾਲ ਹੋਰ ਹੈ ਕਿ ਪਹਿਲੇ ਦਿਨ ਤੋਂ ਹੀ ਕਾਫੀ ਰੁੱਝੇ ਹੋ, ਸਾਰੇ ਕੰਮ ਤੁਸੀਂ ਆਪ ਕੀਤੇ। ਤੁਹਾਨੂੰ ਜਦੋਂ ਮੈਂ ਬੈਂਕ 'ਚ ਮਿਲਿਆ ਸੀਗਾ ਤਾਂ ਤੁਸੀਂ ਉਦੋਂ ਵੀ ਸਾਰੇ ਚੈੱਕ ਵਗੈਰਾ ਆਪ, ਸਟਾਲ ਵਗੈਰਾ ਸਾਰੇ ਅਰੇਂਜਮੈਂਟ ਕੀਤੇ। ਔਰ ਪਿਓ ਦੇ ਜ਼ਿੰਮੇਵਾਰੀ ਹੁੰਦੀ, ਬੇਸ਼ੱਕ ਵੱਡਾ ਪਰਿਵਾਰ ਹੈ, ਅਭਿਸ਼ੇਕ ਵੱਡਾ ਨਾਮ ਹੈ, ਆਪਣੇ ਹੱਥੀਂ ਤੁਸੀਂ ਹਰ ਇੱਕ ਕੰਮ ਕੀਤਾ, ਕਿੱਦਾਂ ਦਾ ਮਹਿਸੂਸ?
ਦੇਖੋ ਜੀ, ਮੈਂ ਤੇ ਵੈਸੇ ਵੀ ਮੈਨੂੰ ਕਿਸੇ ਵੀ ਯਾਰ ਦੋਸਤ ਦੀ ਕੋਈ ਫੰਕਸ਼ਨ ਹੋਵੇ ਤੇ ਮੈਂ ਉੱਥੇ ਵੱਧ ਚੜ੍ਹ ਕੇ ਕੰਮ ਕਰਦਾ, ਤੇ ਮੇਰੀ ਆਪਣੀ ਬੇਟੀ ਦੀ ਸ਼ਾਦੀ ਆ।
ਅੱਛਾ, ਪੂਰਾ ਫਰਜ਼ ਨਿਭਾਉਂਦੇ ਹੋ।
ਹਾਂ, ਇਹ ਮੇਰੇ ਦੋਸਤ ਆਏ ਇੰਗਲੈਂਡ ਤੋਂ, ਇਹ ਵੀ ਪੁਰਾਣੇ ਕ੍ਰਿਕਟਰ ਨੇ ਔਰ ਇਹ ਲੰਡਨ ਤੋਂ ਪਹੁੰਚੇ।
ਜੀ।
ਦੇਖੋ ਜੀ, ਇਹ ਸਾਰੇ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਔਰ ਸਾਰੇ ਆਸ਼ੀਰਵਾਦ ਦੇਣ ਆ ਰਹੇ ਨੇ। ਬੜਾ ਖੁਸ਼ੀ ਦਾ ਦਿਨ ਆ ਤੇ ਤੁਸੀਂ ਵੀ ਸਾਰੇ ਰਲ ਕੇ ਆਸ਼ੀਰਵਾਦ ਦੇਵੋ।
ਮਾਨ ਸਾਹਿਬ ਵੀ ਆ ਰਹੇ ਨੇ।
ਹਾਂਜੀ, ਮਾਨ ਸਾਹਿਬ ਆ ਰਹੇ ਨੇ।
ਰਾਜਾ ਭਾਜੀ, ਅੱਜ ਅਭਿਸ਼ੇਕ ਦੀ ਕਮੀ ਮਹਿਸੂਸ ਹੋਏਗੀ?
ਸਰ, ਉਹ ਦੇਖੋ, ਕੋਈ ਪਤਾ ਨਹੀਂ, ਹੁਣੇ ਆ ਜਾਵੇ।
ਨਹੀਂ ਆ ਸਕਦਾ?
ਹਾਂ,
ਸਰਪ੍ਰਾਈਜ਼ ਮਿਲ ਸਕਦਾ?
ਸਰਪ੍ਰਾਈਜ਼, ਸਰਪ੍ਰਾਈਜ਼ ਹੈ ਜੀ, ਸਰਪ੍ਰਾਈਜ਼ ਰਹਿਣ ਦਿਓ।
ਹੋਏਗਾ, ਕੁਝ ਨਾ ਕੁਝ ਤੇ ਹੋਏਗਾ। ਔਰ ਉੱਥੇ ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ, ਤੁਹਾਨੂੰ ਸਭ ਪਤਾ ਲੱਗ ਜਾਏਗਾ।
ਔਰ ਕਿਸ ਤਰ੍ਹਾਂ ਲੱਗ ਰਿਹਾ ਅੱਜ?
ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਰਾਜਾ ਭਾਜੀ,
ਇਹ ਖੁੱਲਾ ਸੱਦਾ ਦਿੱਤਾ ਗਿਆ ਹੈ।
ਰਾਜਾ ਭਾਜੀ, ਪਹਿਲੀ ਖੁਸ਼ੀ ਘਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਵਿਆਹ ਦਾ ਕਾਰਜ ਹੈ?
ਖੁੱਲਾ ਸੱਦਾ। ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ। ਬਾਕੀ ਤੁਹਾਡੇ ਸਾਰੇ ਆਸ਼ੀਰਵਾਦ ਹੈ।
ਔਰ ਵਿਆਹ ਤੋਂ ਪਹਿਲਾਂ ਜਿਹੜਾ ਟਰੋਫੀ ਵਾਲਾ ਇੱਕ ਤੋਹਫਾ ਵੀ ਦਿੱਤਾ, ਉਹਨੂੰ
ਤੋਹਫਾ ਦਿੱਤਾ ਗਿਆ ਸੀ ਇਸ।
ਹਾਂਜੀ, ਉਹ ਆਨੇ ਆਪਣੀ ਭੈਣ ਨੂੰ ਦਿੱਤਾ ਤੋਹਫਾ, ਦਿੱਤਾ ਅਭਿਸ਼ੇਕ।
ਲੈ ਕੇ ਵੀ ਬੜੀ।
ਹਾਂ।
ਤਾਂ ਬਿਲਕੁਲ ਅਭਿਸ਼ੇਕ।
ਅੱਛਾ ਰਾਜਕੁਮਾਰ ਜੀ, ਇੱਕ ਸਵਾਲ ਹੋਰ ਹੈ ਕਿ ਪਹਿਲੇ ਦਿਨ ਤੋਂ ਹੀ ਕਾਫੀ ਰੁੱਝੇ ਹੋ, ਸਾਰੇ ਕੰਮ ਤੁਸੀਂ ਆਪ ਕੀਤੇ। ਤੁਹਾਨੂੰ ਜਦੋਂ ਮੈਂ ਬੈਂਕ 'ਚ ਮਿਲਿਆ ਸੀਗਾ ਤਾਂ ਤੁਸੀਂ ਉਦੋਂ ਵੀ ਸਾਰੇ ਚੈੱਕ ਵਗੈਰਾ ਆਪ, ਸਟਾਲ ਵਗੈਰਾ ਸਾਰੇ ਅਰੇਂਜਮੈਂਟ ਕੀਤੇ। ਔਰ ਪਿਓ ਦੇ ਜ਼ਿੰਮੇਵਾਰੀ ਹੁੰਦੀ, ਬੇਸ਼ੱਕ ਵੱਡਾ ਪਰਿਵਾਰ ਹੈ, ਅਭਿਸ਼ੇਕ ਵੱਡਾ ਨਾਮ ਹੈ, ਆਪਣੇ ਹੱਥੀਂ ਤੁਸੀਂ ਹਰ ਇੱਕ ਕੰਮ ਕੀਤਾ, ਕਿੱਦਾਂ ਦਾ ਮਹਿਸੂਸ?
ਦੇਖੋ ਜੀ, ਮੈਂ ਤੇ ਵੈਸੇ ਵੀ ਮੈਨੂੰ ਕਿਸੇ ਵੀ ਯਾਰ ਦੋਸਤ ਦੀ ਕੋਈ ਫੰਕਸ਼ਨ ਹੋਵੇ ਤੇ ਮੈਂ ਉੱਥੇ ਵੱਧ ਚੜ੍ਹ ਕੇ ਕੰਮ ਕਰਦਾ, ਤੇ ਮੇਰੀ ਆਪਣੀ ਬੇਟੀ ਦੀ ਸ਼ਾਦੀ ਆ।
ਅੱਛਾ, ਪੂਰਾ ਫਰਜ਼ ਨਿਭਾਉਂਦੇ ਹੋ।
ਹਾਂ, ਇਹ ਮੇਰੇ ਦੋਸਤ ਆਏ ਇੰਗਲੈਂਡ ਤੋਂ, ਇਹ ਵੀ ਪੁਰਾਣੇ ਕ੍ਰਿਕਟਰ ਨੇ ਔਰ ਇਹ ਲੰਡਨ ਤੋਂ ਪਹੁੰਚੇ।
ਜੀ।